ਉਧਰ ਵੇਖੋ, ਆਹ ਚੀਜ਼ ਬੜੀ ਘੈਂਟ ਆ ਬਈ। ਇਹਦੇ ਨਾਲ ਮਤਲਬ ਜੁੜੂਗਾ ਨਾ, ਹਨਾ?
ਹਾਂਜੀ ਹਾਂਜੀ ਹਾਂਜੀ।
ਹੁਣ ਉਹਦਾ ਉਹ ਆ ਗਈ, ਆ ਕੀ ਬਣਾਤਾ, ਆ ਕੀ ਬਣਾਤਾ ਓਏ।
ਸਿੰਗਰ ਕਿਹੜਾ ਸੀ? ਸਿੰਗਰ deep matharu ਆਪ ਹੀ ਸਹੀ। ਅੱਛਾ, ਗਾ ਲੈਂਦੇ ਭਾਈ? ਹਾਂ।
ਲੈ
ਆਹ ਜਿਹੜੀ ਇੱਥੇ ਲੱਥ ਗਈ ਹੋਈ।
ਭਾਈ ਸੁਣਾਓ।
ਭਾਜੀ ਸਿੰਗ ਇਹ ਸਾਰਾ ਤੁਸੀਂ ਦੇਖ ਸਕਦੇ ਆ ਕਸੌਲੀ, ਠੀਕ ਹੈ। ਇਹ ਨਾਈਟ ਲਾਈਟਿੰਗ, ਪਹਾੜੀ ਇਲਾਕਾ ਸਾਰਾ ਹੀ ਇਸ ਟਾਈਮ ਬਿਲਕੁਲ ਸੁੰਨਮਸਾਨ ਪਈ ਹੋਈ ਆ। ਇਧਰ ਸਾਈਡ ਇਹ ਰੋਡ ਜਾਂਦਾ, ਇਹਦੇ ਨਾਲ ਹੀ ਬਿਲਕੁਲ ਜਿਹੜਾ ਸਾਡਾ ਹੋਟਲ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਕਰਾਉਣ ਜਾ ਰਹੇ ਹਾਂ ਆਪਾਂ ਹੋਮ ਟੂਰ, ਜਿਹੜਾ ਕਿ ਕਸੌਲੀ ਦਾ ਹੋਮ ਟੂਰ ਹੈ, ਜਿੱਥੇ ਆਪਾਂ ਕਸੌਲੀ ਦੇ ਵਿੱਚ ਸਟੇ ਕਰਨਾ ਹੈ ਇੱਕ ਦੋ ਦਿਨ ਵਾਸਤੇ।
ਕਸੌਲੀ ਦਾ।
ਤੇ ਆਪਾਂ ਇੱਥੇ ਵਾਕਫ ਵੀ ਸੀਗਾ, ਆਪਣਾ ਭਰਾ ਸੀਗਾ, ਉਹ ਬਟਾਲੇ ਦਾ ਹੀ ਆ, ਤੇ ਉਹਨੇ ਸਾਨੂੰ ਮਤਲਬ ਇੱਕ ਹਾਲ ਦੇ ਦਿੱਤਾ ਖੁੱਲ੍ਹਾ, ਬੜਾ ਵਧੀਆ ਬੈਠਣ ਵਾਸਤੇ। ਦੋ ਰੂਮ ਮਿਲ ਗਏ ਨੇ, ਨਾਲ ਕਿਚਨ ਮਿਲ ਗਈ ਆ, ਤੇ ਨਾਲ ਆਪਾਂ ਨੂੰ ਗੱਡੀ ਲਾਉਣ ਵਾਸਤੇ ਪਾਰਕਿੰਗ ਮਿਲੀ ਆ, ਤੇ ਬੈਠਣ ਵਾਸਤੇ ਪਾਰਕ ਵੀ ਮਿਲੀ ਹੈ, ਜਿੱਥੇ ਆਪਾਂ ਬੈਠ ਕੇ ਇੰਜੋਏ ਕਰ ਸਕਦੇ ਹਾਂ। ਤੇ ਵੈਸੇ ਕਾਫੀ ਟਾਈਮ, ਹਨੇਰਾ ਕਾਫੀ ਹੋ ਗਿਆ ਆ, ਤੇ ਸੋ ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ।
ਆ ਜਾਓ ਨੀਚੇ।
ਤੇ ਇਹ ਬਣੀਆਂ ਹੋਈਆਂ ਨੇ ਪੌੜੀਆਂ, ਜਿਨ੍ਹਾਂ ਨੂੰ ਸੀੜੀਆਂ ਕਹਿ ਦਿੰਦੇ ਆਪਾਂ। ਤੇ ਇੱਧਰ ਸਾਈਡ ਆ ਦੇਖੋ ਰੋਡ ਜਾ ਰਿਹਾ ਆ, ਤੇ ਇਹਦੇ ਨਾਲ ਇਹਨਾਂ ਨੇ ਹਰੀ ਜਿਹੀ ਲਾਈਟਿੰਗ ਲਗਾਈ ਹੋਈ ਹੈ, ਲਾਈਟ। ਤੇ ਇੱਧਰ ਸਾਈਡ ਤੁਸੀਂ ਦੇਖ ਸਕਦੇ ਇਹ ਵਾਲੀ ਪਾਰਕ ਬਣੀ ਹੋਈ ਹੈ। ਮੈਂ ਨੀਚੇ ਚੱਲਦਾ, ਨੀਚੇ ਸੰਦੀਪ ਵੀ ਖੜੀ ਆ। ਆਪਾਂ ਵੈਸੇ ਉਧਰੋਂ ਦੀ ਉਤਰ ਸਕਦੇ ਹਾਂ, ਉਹ ਦੇਖੋ ਉਧਰਲੀ ਸਾਈਡ ਗੋਲ ਪੌੜੀ ਵੀ ਘੁੰਮ ਰਹੀ ਆ, ਉਧਰਲਿਓਂ ਦੀ ਆਪਾਂ ਉਤਰ ਸਕਦੇ ਹਾਂ। ਉਧਰ ਆਪਣੀ ਗੱਡੀ ਲੱਗੀ ਹੋਈ ਹੈ ਉੱਪਰ। ਤੇ ਇੱਧਰ ਨੀਚੇ ਜੇ ਕਿਸੇ ਨੇ ਬਾਰਬੀਕਿਊ ਜਾਂ ਚੈਂਬਰ ਜਾਂ ਹੋਰ ਕੋਈ ਵੀ ਕੰਮ ਕਰਨਾ ਹੋਵੇ, ਉਹ ਕਰ ਸਕਦੇ ਹਾਂ ਆਪਾਂ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਮੈਂ ਕਿਹਾ ਇੱਥੇ ਜਦ ਉਹ ਕੈਟ।
ਉਹ ਇੱਥੇ ਕੈਟ, ਤੁਸੀਂ ਕਹਦੇ ਇੱਥੇ ਕੈਟ ਆ ਜੀ, ਉਹ ਵੀ ਦੇਖਣ ਨੂੰ ਮਿਲੇਗੀ।
ਤੁਸੀਂ ਸਾਰੇ ਕਸੌਲੀ ਆਓ ਤੇ ਇੱਥੇ ਆ ਕੇ ਜ਼ਰੂਰ ਸਟੇ ਕਰੋ, ਤੇ ਬਹੁਤ ਹੀ ਜ਼ਿਆਦਾ ਵਧੀਆ ਹੈ।
ਤੇ ਇਹਨਾਂ ਦਾ ਨੰਬਰ ਜਿਹੜਾ ਉਹ ਆਪਾਂ ਮੈਂਸ਼ਨ ਕਰ ਦਾਂਗੇ।
ਬਾਕੀ ਜਿਨ੍ਹਾਂ ਦੇ ਹੋਟਲ ਹੈਗਾ ਵਾ, ਉਹ ਤੁਹਾਨੂੰ ਐਡਰੈਸ ਪੂਰਾ ਕੰਪਲੀਟ ਦੱਸ ਦੇਣਗੇ, ਤੇ ਬਾਕੀ ਤੁਹਾਨੂੰ ਆਪਾਂ ਹੋਮ ਟੂਰ ਕਰਾਨੇ ਆ।
ਐ ਝੂਲਾ ਤੇ ਝੂਟਾ ਤੇ ਲਓ ਬੈਠ। ਵਾਹ ਵਾਹ, ਨਹੀਂ ਤੇ ਹਰਗੁਣ ਨੂੰ ਕਰਦੇ ਸੀ ਨਾ ਵਾਹ ਵਾਹ।
ਇਹ ਆ ਵਾਹ ਵਾਹ।
ਉੱਦਾਂ ਇਹ ਆ ਸਪਰਿੰਗ ਜਿਹੇ ਵੀ ਲੱਗੇ ਹੋਏ ਬੜੇ ਵਧੀਆ ਇਹਦੇ ਨਾਲ।
ਆਹ ਦੇਖੋ, ਬੱਚਿਆਂ ਦੇ ਖੇਲਣ ਵਾਸਤੇ ਵੀ ਆ ਬਣਿਆ ਹੋਇਆ।
ਹਾਂ ਹੂੰ ਹਾਂ, ਇਹਨੂੰ ਹੁਣ ਚੱਲਦੇ ਆ ਅੰਦਰ ਲੈ ਕੇ।
ਤੇ ਆ ਮੈਨੂੰ ਬੜੀਆਂ ਪਿਆਰੀਆਂ ਲੱਗੀਆਂ ਪੌੜੀਆਂ ਆਹ ਵਾਲੀਆਂ, ਹਨਾ।
ਹੈਂ, ਆ ਇਹ ਵੀ ਵਧੀਆ ਆ। ਹਾਂ, ਉੱਪਰ ਤਿੰਨ ਟੈਂਕੀਆਂ ਲੱਗੀਆਂ ਹੋਈਆਂ ਪਾਣੀ ਦੀਆਂ, ਹਨਾ।
ਇੱਕ ਆ ਨੀਚੇ ਜਾਣ ਵਾਲੀਆਂ ਵੀ ਬਣੀਆਂ ਹੋਈਆਂ। ਮੈਨੂੰ ਤਾਂ ਬੜਾ ਜਿਸ ਤਰ੍ਹਾਂ ਬਾਰ ਬੋਲ ਦਈਦਾ ਵਾ
ਆਹੋ, ਇੱਧਰ ਨੀਚੇ ਇਹ ਕੀ ਬਣਿਆ ਹੋਇਆ? ਇਹ ਬਾਰ ਬਣਿਆ ਹੋਇਆ ਹੈ। ਹਾਂ, ਪੈਗ ਸ਼ੈਗ ਜੇ ਕਿਸੇ ਨੇ ਲਾਉਣਾ ਹੋਵੇ, ਹਾਂ, ਉਹ ਲਾ ਸਕਦੇ ਆ।
ਬੰਦਿਆਂ ਲਈ, ਉਹ ਇਹ ਸਾਡੇ ਮਤਲਬ ਦਾ ਨਹੀਂ ਹੈ।
ਹਾਂ, ਚਲੋ ਅੰਦਰ
ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਹੁਣ।
ਆ ਕਰੋ ਚੈੱਕ, ਕਿਉਂ ਰੂਮ ਹੀਟਰ ਲੱਗਾ ਹੋਇਆ ਹੈ।
ਪਹਿਲੇ ਤੇ ਹਰਗੁਣ ਸੁੱਤੀ ਹੋਈ ਆ, ਦੇਖੋ।
ਇਹ ਸਾਡੀ ਹਰਗੁਣ ਸੁੱਤੀ ਹੋਈ ਹੈ ਦੇਖੋ ਸਾਹਮਣੇ। ਤੇ
ਆਹ ਚੀਜ਼ ਬਹੁਤ ਪਿਆਰੀ ਆ, ਹਨਾ।
ਆਹੋ, ਆਹ ਆਹ ਕਢਾਈ ਜਿਹੀ ਕੀਤੀ ਹੋਈ, ਇਹ ਪਤਾ ਨੀ ਕੀ ਚੀਜ਼ ਹਾਂ, ਇਹ ਵੀ ਚੀਜ਼ ਸਹੀ ਹੈ, ਪਰ ਇਹ ਵੀ ਕਾਫੀ ਪੁਰਾਣਾ ਆ।
ਸ਼ੀਸ਼ੇ ਵਗੈਰਾ ਲਗਾਏ ਹੋਏ। ਤੇ ਇੱਥੇ
ਇਹਨੂੰ ਦਰਵਾਜ਼ੇ ਨੂੰ ਬੰਦ ਕਰਦਾ ਮੈਂ ਇੱਕ ਮਿੰਟ, ਹਵਾ ਨਾ ਠੰਡੀ ਕ੍ਰੋਸ ਹੋਵੇ।
ਠੀਕ ਆ, ਇਹ ਐਲ ਈ ਡੀ ਲੱਗੀ ਹੋਈ ਆ।
ਰੂਮ ਹੀਟਰ ਵੀ ਲੱਗਿਆ ਹੋਇਆ।
ਤੇ ਇਹਦੇ ਵਿੱਚ ਕੀ ਆ?
ਇਹਦੇ ਵਿੱਚ
ਮੈਂ ਵੀ ਕਹਿਣ ਹੀ ਲੱਗਾ ਸੀ, ਉਹ ਇਨਵੇਟਰ ਲੱਗਾ ਹੈ।
ਅੱਛਾ, ਇਨਵੇਟਰ ਆ।
ਉਹ ਵੇਲਾ ਗਰਮ ਜੁੱਤੀ ਵੀ ਰੱਖੀ ਉਹਨਾਂ ਨੇ ਪਾਉਣ ਵਾਸਤੇ।
ਹਾਂ,
ਸਹੀ। ਉਹ ਸੰਦੀਪ, ਉਹ ਵੀ ਕਿੰਨਾ ਪਿਆਰਾ
ਦੋ ਰੂਮ ਹੀਟਰ ਨੇ, ਠੰਡ ਵੀ ਨਹੀਂ ਲੱਗਦੀ ਬਿਲਕੁਲ ਵੀ। ਇਹ ਵੀ ਹੈ ਨਾ, ਬਹੁਤ ਵਧੀਆ।
ਡਰੈਸਿੰਗ ਟੇਬਲ ਕਹਿੰਦੇ ਇਹਨੂੰ, ਕੀ ਕਹਿੰਦੇ ਆ? ਟੇਬਲ ਤੇ ਹੈ ਨਹੀਂ ਹੈ, ਡਰੈਸਿੰਗ ਹੈ ਪੁਰਾਣੀ ਛੋਟੀ ਜਿਹੀ ਨਾ, ਰੈਡੀ ਹੋਣ ਵਾਸਤੇ।
ਖਾਲੀ ਆ। ਹਾਂ, ਜਿਸ ਤਰ੍ਹਾਂ ਪੁਰਾਣੇ ਪਿੰਡਾਂ ਦੇ ਵਿੱਚ ਹੁੰਦੇ ਸੀ।
ਇਹ ਤਾਂ ਉੱਚੀਆਂ ਬੜੀਆਂ ਨੇ, ਇੱਥੇ ਕੌਣ ਤਿਆਰ ਹੁੰਦਾ ਹੁਣ।
ਆਹ ਕਿੰਨਾ ਪਿਆਰਾ ਨਾ ਫਲਾਵਰ।
ਫਲਾਵਰ, ਹਾਂ, ਤੇ ਉਹ ਵੈਸੇ ਪਲਾਸਟਿਕ ਦੇ ਲਾਏ ਹੋਏ ਉਹਨਾਂ ਨੇ, ਹਨਾ।
ਵੈਸੇ।
ਤੇ ਆਹ ਪਤਾ ਕਿਹੜੀ ਚੀਜ਼ ਹੈ ਇੱਥੇ?
ਹੂੰ ਅੱਗ ਸੇਕਣ ਵਾਲੀ।
ਮਤਲਬ ਕਹਿੰਦੇ ਅੱਗ ਬਾਲਦੇ ਹੁੰਦੇ ਸੀਗੇ ਇੱਥੇ, ਅੱਗ ਸੇਕਦੇ ਸੀਗੇ, ਹੁਣ ਨਹੀਂ ਬਾਲਦੇ ਵੀ। ਹੂੰ ਤੇ ਆਹ ਵੇਖੋ ਵੀ ਬੈਠਣ ਵਾਸਤੇ ਚੇਅਰ ਵਗੈਰਾ ਲੱਗੀਆਂ ਹੋਈਆਂ ਨੇ। ਇੱਧਰ ਇੱਧਰ ਦੋ ਹੀਟਰ ਲਗਾ ਸਕਦੇ, ਆਹ ਵੀ ਲਗਾ ਸਕਦੇ, ਉਹ ਵੀ ਲਗਾ ਸਕਦੇ। ਤੇ ਆਪਾਂ ਘਰੋਂ ਵੀ ਆਪਣਾ ਲੈ ਕੇ ਆਏ ਸੀਗੇ ਆਹ ਵਾਲਾ, ਇਹ ਇਹਨੂੰ ਡਾਈਨਿੰਗ ਟੇਬਲ ਕਹਿੰਦੇ ਨਾ, ਇਹ ਲੱਗਾ ਹੋਇਆ ਆ।
ਹੂੰ
ਇੱਧਰ ਸਾਹਮਣੇ ਕਿਚਨ ਆ,
ਫਰਿੱਜ ਵੀ ਹੈ ਕੋਲ।
ਫਰਿੱਜ, ਪਰ ਫਰਿੱਜ ਵਿੱਚ ਆਪਾਂ ਕੁਛ ਨਹੀਂ ਰੱਖਿਆ ਜੀ, ਕਿਉਂਕਿ ਅਜੇ ਆਏ ਹੀ ਆ।
ਹੂੰ ਹੂੰ ਤੇ ਇਹਦੇ ਵਿੱਚ ਗਰਮ ਵੀ ਪਾਣੀ ਹੈ ਤੇ ਠੰਡਾ ਵੀ ਪਾਣੀ ਹੈ।
ਤੇ ਇਹਦੇ ਇਹ ਇਹਦੇ ਵਿੱਚ ਗਰਮ ਹੁੰਦਾ ਆ, ਇਹਦੇ ਵਿੱਚ ਬਿਲਕੁਲ ਨੋਰਮਲ ਜਿਹੜਾ ਆਪਾਂ ਆਮ ਆਪਣਾ ਆਰ ਓ ਵਿੱਚ ਜਿਹੜਾ ਆਮ ਹੁੰਦਾ ਉਹ ਵਾਲਾ ਪਾਣੀ, ਇਹਦੇ ਵਿੱਚ ਬਹੁਤ ਜ਼ਿਆਦਾ ਬਰਫ਼ ਵਾਲਾ ਪਾਣੀ ਠੰਡਾ ਪੀਣਾ ਤੇ ਉਹ ਆ।
ਇਹ ਚ ਬਹੁਤ ਜ਼ਿਆਦਾ ਤਿੰਨੋਂ ਹੀ ਆਉਂਦੇ ਨੇ, ਕੋਈ ਦਿੱਕਤ ਨਹੀਂ ਆਉਂਦੀ ਇੱਥੇ ਰਹਿਣ ਦੀ, ਚਾਹੇ ਬੱਚਿਆਂ ਨਾਲ ਆਓ, ਚਾਹੇ ਜਿਸ ਤਰ੍ਹਾਂ ਵੀ।
ਤਿੰਨੇ ਹੁੰਦੇ ਆ। ਹਾਂ, ਤੇ ਬਾਕੀ ਆਹ ਆਪਣੀ ਛੋਟੀ ਜਿਹੀ ਕਿਚਨ, ਮਾਈਕਰੋ ਲੱਗਾ ਹੋਇਆ ਆ ਜੋ।
ਤੇ ਮਾਈਕਰੋ ਵੀ ਲੱਗ ਹੈਗਾ। ਹਾਂ, ਅੱਛਾ, ਮਾਈਕਰੋ ਵੀ।
ਹਾਂ, ਆਹ ਦੇਖੋ, ਪੀਜ਼ਾ ਰੈਡੀ ਕਰ ਸਕਦੇ, ਪਰ ਆਪਣੇ ਕੋਲ ਸਮਾਨ ਨਹੀਂ ਹੈਗਾ ਪੀਜ਼ੇ ਦਾ।
ਹੁਣੇ ਆਪਾਂ ਇਹਦੇ 'ਚ ਗੁੜੀਆ ਦਾ ਦੁੱਧ ਗਰਮ ਕੀਤਾ ਸੀ।
ਹਾਂ, ਆਹ ਵੀ ਚੀਜ਼
ਤੇ ਆਹ ਕਿਚਨ ਦੇਖੋ ਕਿੰਨੀ ਪਿਆਰੀ ਬਣੀ ਹੋਈ ਨਾ।
ਆ, ਚਿਮਣੀ ਵੀ ਲੱਗੀ ਉੱਤੇ।
ਹਾਂ,
ਆਹ ਕਾਹਦੇ ਵਾਸਤੇ ਆ ਯਾਰ? ਆਹ ਨਹੀਂ ਮੈਨੂੰ ਪਤਾ, ਇਹ ਤੁਸੀਂ ਸਾਰੇ ਜਣੇ ਦੱਸਿਓ ਇਹ ਕਾਹਦੇ ਵਾਸਤੇ ਰੱਖਿਆ ਹੈ। ਮੇਰੇ ਹਿਸਾਬ ਨਾਲ ਇਹਨਾਂ ਨੇ ਨਾ ਪਹਿਲਾਂ ਚਿਮਣੀ ਤੋਂ, ਨਹੀਂ ਨਹੀਂ, ਰੋਸ਼ਨੀ ਵਾਸਤੇ ਨਹੀਂ, ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਦਾ, ਪਹਿਲਾਂ ਚਿਮਣੀ ਨਹੀਂ ਲੱਗੀ ਹੋਣੀ, ਉਦੋਂ ਧੂੰਆਂ ਇੱਧਰੋਂ ਦੀ ਨਿਕਲਦਾ ਹੋਏਗਾ, ਮੈਨੂੰ ਲੱਗਦਾ ਇੱਦਾਂ ਹੋਊਗਾ।
ਵੈਸੇ ਉਹ ਰੋਸ਼ਨੀ ਵਾਸਤੇ ਰੱਖਿਆ ਮੇਰੇ, ਡਿਜ਼ਾਈਨ ਵੀ ਹੈ ਚਿਮਨੀ ਵਾਸਤੇ। ਹਾਂ, ਚਿਮਨੀ ਵਾਸਤੇ ਹੈ।
ਹਾਂ, ਆਹ ਵੀ ਸੰਦੀਪ ਗੁਲਦਸਤਾ ਜਿਹਾ, ਇਹ ਕੀ ਚੀਜ਼ ਆ?
ਵੈਸੇ ਵੀ ਉਹ ਵੀ ਕੰਮ ਦੇ ਗਿਆ ਨਾ। ਹੂੰ ਲੈਂਪ ਇਹਦੇ 'ਚ ਦੇਖੀ ਕੀ ਆ?
ਲੈਂਪ ਆ ਲੱਗਦਾ, ਆਹ ਲੈਂਪ ਜਿਹਾ ਹੀ। ਹਾਂ, ਆਹੀ ਆ। ਕਿਹਦੇ 'ਚ? ਇਹਦੇ 'ਚ ਕੁਛ ਨਹੀਂ।
ਉਹ ਕੋਕਰੀ।
ਅੱਛਾ, ਇਹਦੇ ਵਿੱਚ ਰੱਖੀਆਂ ਹੋਈਆਂ ਵਾ ਉਹ ਆ ਕੌਲੀਆਂ ਤੇ ਗਲਾਸੀਆਂ।
ਉਹ ਕਿੰਨੀ ਪਿਆਰੀ। ਆਹ ਦੇਖੋ।
ਨਹੀਂ, ਮੈਂ ਕੋਲਡ ਡਰਿੰਕ ਵਗੈਰਾ ਦੇ ਵੀ ਗਲਾਸ ਪਏ ਹੋਏ ਆ।
ਨਹੀਂ, ਗਲਾਸ ਵਗੈਰਾ। ਮੈਂ ਕਿਹਾ ਜੋ ਵੀ ਖਾਣਾ ਪੀਣਾ, ਬਰਤਨ ਸਾਰੇ ਹੀ।
ਆਹ ਵੇਖੋ, ਇੱਧਰ ਬੁੱਕਸ ਵਗੈਰਾ ਵੀ ਕਿੰਨੀਆਂ ਲੱਗੀਆਂ ਹੋਈਆਂ ਜੇ।
ਹੂੰ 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 ਮੇ ਮੇਰਾ ਵੈਸੇ ਮੈਨੂੰ ਬੜਾ ਪਸੰਦ ਕਲਰ, ਸੋਹਣਾ ਲੱਗਦਾ, ਅੱਜ ਕੱਲ੍ਹ ਟ੍ਰੈਂਡਿੰਗ 'ਚ ਹੈ ਨਾ।
ਆਪਾਂ ਨੂੰ ਪੜ੍ਹਨੀਆਂ ਤਾਂ ਨਹੀਂ ਆਉਂਦੇ, ਪਰ ਮਤਲਬ ਫੀਲਿੰਗ ਲੈ ਸਕਦੇ ਹਾਂ ਵੀ ਜਿੱਦਾਂ ਆਪਾਂ ਬਹੁਤ ਪੜ੍ਹੇ ਲਿਖੇ ਹੁੰਦੇ ਹਾਂ। ਹਾਂ, I am ਮੈਂ ਫੀਲਿੰਗ ਲੈ ਸਕਦੇ, ਨਹੀਂ ਪੜ੍ਹਨੀ ਆਉਂਦੀ, ਗੱਲ ਵੱਖਰੀ ਰਹਿ ਗਈ। ਨਹੀਂ ਯਾਰ, ਇਹਦੇ ਵਿੱਚ ਬੁੱਕਸ ਵਗੈਰਾ ਕੋਈ ਹੈ, ਕੋਈ ਸ਼ਿਵ ਕੁਮਾਰ ਬਟਾਲਵੀ ਦੀ ਜਾਂ ਕੋਈ ਹੋਰ ਦੇਖੀਏ, ਨਹੀਂ ਤਾਂ ਕੋਈ ਨਾ ਕੋਈ। ਹੂੰ
ਚੱਲ ਆ ਜਾਓ।
ਇਹਦੇ ਵਿੱਚ ਆਹ ਬੁੱਕਸ ਵਗੈਰਾ ਕਾਫੀ ਲੱਗੀਆਂ ਹੋਈਆਂ ਨੇ। ਆ ਦੇਖੋ, ਆਹ ਦੇਖੋ।
ਇੱਧਰ ਵੀ ਦਿਖਾ ਦੇ।
ਮੈਂ ਦੇਖਾਂ ਭਲਾ ਆਪਣੇ ਪੰਜਾਬ ਪੰਜਾਬੀ ਵਿੱਚ ਕੋਈ ਹੈ ਭਲਾ ਬੁੱਕਸ ਯਾਰ, ਜਿਹੜੀ ਪੜ੍ਹਨ ਵਾਲੀ ਹੋਵੇ। ਆਹ ਕਿਹੜੀ ਆ? ਨਾ, ਆਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਲੈ ਵੀ ਬੜੇ ਵਧੀਆ ਗੋਲ ਜਿਹੇ ਦਰਵਾਜ਼ੇ ਚਾੜੇ।
ਹਾਏ ਕੈਟ।
ਕਿੱਥੇ ਆ? ਬਾਹਰ ਅੰਦਰ ਨਾ ਆ ਜੇ ਫਿਰ।
ਹਾਂ, ਲਾਈਟ ਨਾ ਔਨ ਹੋ ਜੇ ਹੋਊਗੀ ਬਾਹਰ। ਇੱਥੋਂ ਦੇਖੋ, ਆ ਰਹੀ ਲਾਈਟ।
ਕਿੱਥੇ? ਅੱਛਾ, ਕਿੱਥੇ? ਇੱਥੋਂ ਉਹਨਾਂ ਦੀ ਲੈਂਪ ਲੱਗਦਾ ਔਨ ਹੋ ਜਾਣਾ ਇੱਥੋਂ। ਵੇਖੀ, ਹੋ ਗਈ ਬਾਹਰ ਦੀ ਲਾਈਟ ਔਨ।
ਨਹੀਂ, ਉਹ ਨਾਲ ਵਾਲਾ ਕਰੋ ਸਵਿਚ।
ਆਓ ਆਓ,
ਨਹੀਂ, ਇੱਥੇ ਲੈਂਪ।
ਇੱਥੋਂ ਲੈਂਪ ਔਨ ਹੋ ਗਿਆ। ਬਾਹਰ ਵਾਲੀ ਯਾਰ ਲਾਈਟ ਔਨ ਹੋ ਗਈ ਆ ਕਿ ਰੂਮ ਦੀ ਹੋਈ ਆ?
ਮੈਨੂੰ ਤੇ ਡਰ ਲੱਗਦਾ ਕੈਟ ਤੋਂ।
ਹੂੰ, ਆ ਮੈਂ ਜਾਂਦਾ ਯਾਰ। ਉਹ ਲੈ, ਆਹ ਬੜਾ ਵਧੀਆ ਜੁਗਾੜਮੈਂਟ ਯਾਰ ਬੈਠਣ ਵਾਲਾ ਸੰਦੀਪ। ਆਹ ਬਹੁਤ ਵਧੀਆ ਯਾਰ।
ਇੱਥੇ ਲਾਈਟ ਨਹੀਂ ਹੈ।
ਆਹ ਤੇ ਮੈਂ ਕਹਿੰਦਾ ਬਹਿ ਜਾ ਬਹਿ ਜਾ ਹੋਈ ਪਈ ਇਹਦੇ।
ਹੂੰ
ਆਹ ਵੀ ਆਹ ਕਿੰਨਾ ਸੋਹਣਾ ਕੱਚ ਦਾ ਹੀ ਆ ਟੇਬਲ ਲੱਗਾ, ਇੱਥੇ ਬੈਠ ਸਕਦੇ ਆ ਨਾ।
ਇੱਥੇ ਵੀ ਬੈਠ ਸਕਦੇ ਆ ਨਾ ਮਾਰਨਿੰਗ ਟਾਈਮ।
ਹੂੰ ਲਾਈਟਿੰਗ ਉੱਦਾਂ ਹੀ ਆ ਵੀ ਹੁਣ ਇੱਧਰ ਨਹੀਂ ਹੈਗੀ ਲਾਈਟ।
ਇੱਧਰ ਸਾਰੇ ਵਿਊ ਦਿਖਾ ਦਿਓ।
ਆਹ ਵੇਖੋ, ਉਹ ਆ ਕੱਚ, ਆਹ ਉਹ ਦੂਜਾ ਹੀ ਯਾਰ ਲੋਹੇ ਦਾ ਹੀ।
ਟੀਨ ਵਾਲਾ, ਟੀਨ ਜੀ ਜਿਸ ਤਰ੍ਹਾਂ।
ਹੂੰ ਆਹ ਇਹ ਪੁਰਾਣੇ ਜਿੱਦਾਂ ਸ਼ੀਸ਼ੇ ਲੱਗੇ ਹੁੰਦੇ, ਇਹ ਮੇਰੀ ਭੂਆ ਜੀ ਦੇ ਘਰੇ ਵੀ ਲੱਗੇ ਹੁੰਦੇ ਸੀ।
ਆ ਰਹੀ ਲਾਈਟ।
ਹਾਂ, ਆਹ ਲਾਈਟ ਹੌਲੀ ਹੌਲੀ ਪਤਾ ਲੱਗਦਾ
ਹਮ ਨੀਚੇ ਦਿਖਾਓ, ਖਾਈ ਜੀ ਆ ਨਾ, ਖੱਡ ਜੀ ਆ।
ਇੱਧਰ। ਹਾਂ ਹਾਂ ਹਾਂ, ਇੱਧਰ ਆ ਖੱਡ ਜੀ ਬਣੀ ਹੋਈ ਹੈ। ਆਪਣਾ ਸਿਸਟਮ ਸਾਰਾ ਚੈਂਬਰ।
ਅੱਛਾ, ਨੀਚੇ ਲਗਾ ਕੇ ਬੈਠੇ ਹੋਏ ਆ।
ਹਾਂ ਹਾਂ ਹਾਂ,
ਅੱਛਾ, ਮੈਨੂੰ ਲੱਗਾ ਉੱਪਰ ਲੈ ਕੇ ਆਣਗੇ।
ਨਾ ਉੱਪਰ ਇੱਥੇ ਅੰਦਰ ਲਾਉਣਾ ਚੈਂਬਰ।
ਨਹੀਂ, ਬਾਹਰ ਹੀ ਉੱਥੇ ਪਾਰਕ 'ਚ।
ਹੂੰ ਹੂੰ ਆ ਜਾਓ, ਆਓ ਤੁਹਾਨੂੰ ਹੁਣ
ਉਹ ਲਾਈਟ ਆਫ ਕਰਦੀ
ਆਓ ਤੁਹਾਨੂੰ ਹੁਣ ਆਪਾਂ ਫਾਈਨਲੀ ਜਿਹੜੇ ਰੂਮ ਆਪਾਂ ਲਏ ਹੋਏ ਉਹ ਤੁਹਾਨੂੰ ਦਿਖਾਉਂਦੇ ਆ ਵੀ ਵਧੀਆ ਨੇ ਵੈਸੇ। ਹਾਂਜੀ ਹਾਂਜੀ ਪੁੱਤਰ, ਪਾਪਾ ਕੋਲ ਜਾਣਾ? ਪਾਪਾ ਕੋਲ ਚੱਲ ਜਾਂਦੇ, ਦੋ ਮਿੰਟ ਰੁਕ ਜਾ। ਕੀ ਹੋਇਆ ਵਾ?
ਕੁੜੀ ਮੇਰੀ। ਆਹ ਕਿੱਦਾਂ ਬੰਦ ਹੋਣਾ?
ਇੱਕ ਵਾਰੀ ਰੋ ਕੇ ਤੇ ਦੱਸ ਦੋ, ਇੱਕ ਵਾਰੀ ਰੋ ਕੇ।
ਚੱਲ ਚੁੱਪ ਕਰ ਬੋ, ਚੱਲੇ ਤੇ ਆ ਅਸੀਂ ਤੇਰੇ ਲਾਗੇ ਹੀ ਆ।
ਹੱਸ ਪਿਆ, ਹੱਸ ਪਿਆ, ਹੱਸ ਪਿਆ, ਹੱਸ ਪਿਆ।
ਆਹ ਕਿੱਦਾਂ?
ਚਲੋ
ਕਹਿੰਦੇ ਵੀ ਸਾਰੀ ਲੱਕੜ ਵਧੀਆ ਲਗਾਈ ਹੈ, ਤਰਨ ਤਾਰਨ ਤੋਂ ਮੰਗਾਈ ਹੈ, ਅੰਮ੍ਰਿਤਸਰ ਲੱਗ ਕੋਲੇ।
ਆਹੋ, ਆਹ ਸੱਚ ਜਿਹੜੇ ਦਰਵਾਜ਼ੇ ਜਿੰਨੇ ਵੀ ਖਿੜਕੀਆਂ ਲੱਗੀਆਂ, ਪ੍ਰਾਊਡ ਫੀਲ ਹੁੰਦਾ ਵੀ ਆਪਣੇ ਤਰਨ ਤਾਰਨ ਤੋਂ ਆ, ਤਰਨ ਤਾਰਨ ਸਾਹਿਬ ਵੱਲੋਂ।
ਅਟੈਚ ਵਾਸ਼ਰੂਮ ਹੈ ਤੇ ਆ ਬੈੱਡਰੂਮ ਹੈ।
ਤੇ ਆਹ ਬੈੱਡ, ਚਾਦਰਾਂ ਬਣੀਆਂ ਜ਼ਬਰਦਸਤ ਨਾ, ਉਹ ਮੋਟੀਆਂ ਮੋਟੀਆਂ ਚਾਦਰਾਂ ਹੀ ਹਨਾ।
ਹੂੰ ਗਲੀਚਾ ਟਾਈਪ ਹੈ ਨਾ।
ਆਹ ਗਲੀਚਾ ਟਾਈਪ ਬਣੀਆਂ ਹੋਈਆਂ ਹਨਾ। ਸੋਹਣਾ।
ਆਹ ਦੇਖੋ ਕਿੰਨੇ ਪਿਆਰਾ ਚੇਅਰ ਤੇ ਆ ਟੇਬਲ।
ਉਹ ਸਿਨਰੀ ਵੀ ਕਿੱਡੀ ਜ਼ਬਰਦਸਤ, ਚੇਅਰ ਕਿੰਨੀ ਪੁਰਾਣੀ ਹਨਾ।
ਹੂੰ
ਵਾਹ, ਬੈਠੋ ਉੱਥੇ। ਕੀ ਆ?
ਟਾਈਮ ਪੀਸ ਮੈਂ ਕਿਹਾ ਕਿੰਨਾ ਪਿਆਰਾ ਨਾ, ਲੱਕੜ ਦਾ ਹੀ ਲੱਗਦਾ।
ਹੂੰ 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 ਨਹੀਂ, ਲੱਕੜ ਦਾ ਨਹੀਂ, ਮੈਨੂੰ ਕਿ ਲੱਕੜ ਦਾ ਆ। ਆਹ ਲੱਕੜ ਦਾ ਹੀ ਆ ਟਾਈਮ ਪੀਸ ਵੀ।
ਉੱਪਰ ਪੇਂਟ ਕੀਤਾ ਹੋਇਆ ਹੈ ਆਪ।
ਆਹ ਗੱਤੇ ਦਾ, ਉਹ ਗੱਤੇ ਦਾ।
ਹੂੰ ਚਲੋ
ਹਾਂ, ਬੜਾ ਵਧੀਆ ਹੈ ਨਾ।
ਦੂਸਰੇ ਵਾਲਾ ਰੂਮ ਦਿਖਾ ਦਈਏ।
ਆਵੇ ਉੱਪਰ ਛੱਤ ਦੇ ਉੱਤੇ ਨਾ ਲੱਕੜੀ ਲੱਗੀ ਹੋਈ ਹੈ ਸਾਰੀ। ਉਹ ਕਿੰਨੀ ਪਿਆਰੀ ਚੀਜ਼ ਹੈ ਉਹ ਸਾਈਡ ਤੇ, ਉਹ ਜਿਹੜੀ ਆ
ਵੈਸੇ ਸਮਾਨ ਵਗੈਰਾ ਰੱਖਣ ਵਾਸਤੇ।
ਗੁੱਡੀਆਂ ਦਾ ਸਮਾਨ ਰੱਖਣ ਵਾਸਤੇ।
ਹੂੰ
ਹਾਂ, ਤੇ ਇੱਧਰ ਤੇ ਜਿੰਦਰੇ ਵੱਜੇ ਹੋਏ, ਇੱਧਰ ਅਲਮਾਰੀ ਜ਼ਬਰਦਸਤੀ ਹੈ ਕੋਈ, ਇੱਧਰ ਸੋਨਾ ਰੱਖਿਆ ਲੱਗਦਾ ਆ। ਫਾਈਨਲੀ ਆਪਣੇ ਵਾਲਾ ਕਮਰਾ ਉਹ ਦੀਦੀ ਹੋਣਾ ਲਿਆ ਦੂਸਰੇ ਵਾਲਾ, ਤੇ ਇਹ ਆਪਣਾ। ਇਹਦੇ 'ਚ ਮੇਰਾ ਫੇਵਰਟ ਕਲਰ ਸਕਾਈ ਬਲੂ ਲੱਗਾ ਹੋਇਆ ਹੈ।
ਹੂੰ
ਠੀਕ ਨੇ, ਪਰਦੇ ਬੜੇ ਪਿਆਰੇ ਆ। ਇੱਧਰ ਵਾਸ਼ਰੂਮ ਆ ਤੇ ਇਹ ਅਲਮਾਰੀ ਆ, ਖੋਲ੍ਹਣ।
ਉੱਪਰ ਨੀਚੇ।
ਵਾਹ ਬਈ, ਇਹਦੇ ਵਿੱਚ ਰਜਾਈਆਂ ਪਈਆਂ ਹੋਈਆਂ ਨੇ ਦੋ, ਇੱਕ ਆਹ ਅਲਮਾਰੀ ਲੱਗੀ ਹੋਈ ਨਾਲ ਦੀ, ਇਹਦੇ ਨਾਲ ਹੀ ਇੱਧਰਲੀ ਸਾਈਡ। ਇਹ ਲੋਕ ਹੋਣੀ ਮੇਰੇ ਹਿਸਾਬ ਨਾਲ ਕਿ ਖੁੱਲੀ ਹੈ? ਇਹ ਲੋਕ ਆ, ਲੋਕ ਆ, ਲੋਕ ਆ, ਤੋੜਨਾ ਲੋਕ।
ਖੁੱਲੀ ਲੋਕ। ਇਹ ਕਮ ਬੈੱਡ ਹਨਾ?
ਹਾਂ, ਆਹ ਕਿੱਦਾਂ ਵਾ?
ਕਮ ਬੈੱਡ ਸੋਫਾ ਵੀ ਬਣ ਜਾਂਦਾ, ਬੈੱਡ ਵੀ।
ਹਾਂ, ਸੋਫਾ ਵੀ ਬਣ ਜਾਂਦਾ, ਬੈੱਡ ਵੀ ਬਣ ਜਾਂਦਾ, ਦੋਨੋਂ ਜੁੜਦੇ ਹੋਣੇ ਨਾ ਨਾਲ ਫਿਰ।
ਹੂੰ।
ਹਾਂ, ਇਹ ਵੀ ਗੱਲ ਸਹੀ ਹੈ।
ਉਹ ਟੇਬਲ ਕਿੰਨਾ ਪਿਆਰਾ ਸ਼ੀਸ਼ੇ ਵਾਲਾ ਨਿੱਕਾ ਜਿਹਾ।
ਸ਼ੀਸ਼ੇ ਵਾਲਾ ਟੇਬਲ, ਹਾਂ ਵਾਕਿਆ ਸਹੀ ਗੱਲ ਆ। ਨਹੀਂ ਤੇ ਵੇਖੀ ਭਲਾ ਚੈੱਕ ਕਰਕੇ ਤੋੜ ਕੇ ਭਲਾ ਸ਼ੀਸ਼ਾ ਹੀ।
ਚਲੋ ਬਸ ਇਹੀਓ ਸੀ ਸਾਡਾ ਹੋਮ ਟੂਰ।
ਤੇ ਹੁਣ ਨੀਚੇ ਚੱਲਦੇ ਆ।
ਨੀਚੇ ਜਾ ਕੇ ਇੰਜੋਏ ਕਰਦੇ ਹਾਂ, ਆਜੋ।
ਆਹ ਸੀਨਰੀਆਂ ਸੂਨਰੀਆਂ ਯਾਰ, ਇੱਧਰ ਪਹਾੜੀ ਇਲਾਕੇ ਵੱਲ ਨਾ ਆਹ ਚੀਜ਼ਾਂ ਬੜੀਆਂ ਲੱਗੀਆਂ ਨੇ। ਇਹ ਅਜੇ ਤੱਕ ਸਮਝ ਨਹੀਂ ਲੱਗੀ ਕਿਹੜੀ ਚੀਜ਼ ਆ ਹਨਾ।
ਹੂੰ।
ਆਹ ਚੀਜ਼ਾਂ ਵੀ ਉੱਧਰ ਰਾਜਸਥਾਨ ਵੱਲ ਜਾਂ ਕਿੱਦਾਂ ਇੱਦਾਂ ਦੀਆਂ ਸੀਨਰੀਆਂ ਬਹੁਤ ਲਾਉਂਦੇ ਹੁੰਦੇ ਹਨਾ, ਪਰ ਇਹ ਆਪਾਂ ਨੂੰ ਪਤਾ ਨਹੀਂ ਲੱਗਾ ਕਾਹਦੇ ਵਾਸਤੇ।
ਹੂੰ।
ਲੈਂਪ ਵੀ ਵੇਖ ਲਾ ਪੂਰੇ ਉਹਨਾਂ ਨੇ ਪਰਦਿਆਂ ਦੇ ਮੈਚ ਦੇ ਲਿਆਂਦੇ ਲੈਂਪ।
ਵੈਸੇ ਵਧੀਆ ਲੱਗਦੇ ਆ ਇਹਦੇ ਨਾਲ ਰੂਮ।
ਆਹ ਲੈਂਪ ਵੈਸੇ ਮੈਨੂੰ ਬੜੇ ਪਿਆਰੇ ਲੱਗੇ, ਕੱਪੜੇ ਦੇ ਆਪ ਹੀ ਤਿਆਰ ਕੀਤੇ ਯਾਰ। ਲੈ ਕੱਪੜੇ ਦੇ ਹੀ ਸਿੰਪਲ, ਇਹਦੇ 'ਚ ਸਿੰਪਲ ਹੀ ਕਿਹੜੀ ਲਾਈਟ ਲੱਗੀ।
ਹੂੰ।
ਅੱਛਾ, ਆਪ ਨਹੀਂ ਤਿਆਰ ਕੀਤੇ, ਬਣੇ ਬੱਤਰੇ ਲਿਆਂਦੇ ਆ।
ਆਹ ਦੇਖੋ। ਆਹ ਮੈਂ ਕਿਹਾ ਢੋ ਵੀ ਬੈੱਡ ਦੀ ਕਿੰਨੀ ਪਿਆਰੀ ਹੈ ਨਾ, ਸਿੰਪਲ।
ਪਾਲਿਸ਼ ਹੋਈ, ਪਾਲਿਸ਼ ਹੂੰ
ਚਲ ਆਜੋ।
ਪਾਲਿਸ਼ ਹੋਈ। ਚਲੋ ਨੀਚੇ ਚੱਲਦੇ ਹੁਣ ਆਪਾਂ। ਆਹ ਦੇਖ, ਆਹ ਕੀ ਚੀਜ਼ ਆ ਭਲਾ? ਇਹ ਕਿਚਨ ਦੇ ਵਿੱਚ ਆ ਗਏ ਆਪਾਂ, ਇਹ ਪਤਾ ਨਹੀਂ ਕੀ ਚੀਜ਼ ਆ। ਕੌਫੀ ਦੇ ਪੈਕਟ ਆ, ਪਤਾ ਨਹੀਂ ਕੀ ਹੈ ਯਾਰ ਇਹ ਕੀ ਹਨਾ।
ਹੂੰ, ਕੌਫੀ ਕਿੱਟ।
ਹਾਂ, ਕੌਫੀ ਆ। ਇੱਧਰ ਕੀ ਰੱਖਿਆ ਹੋਇਆ ਇਹਨਾਂ ਨੇ? ਅੱਛਾ, ਕੱਪ ਗਲਾਸੀਆਂ, ਉਹ ਉਹ ਕੱਪ ਗਲਾਸੀਆਂ ਕਹਿੰਦੇ ਡੂੰਘੇ ਡੰਗੇ ਰੱਖੇ ਹੋਏ ਆ ਉੱਪਰ।
ਟੀ ਕਿੱਟ ਆ ਤੇ ਕੌਫੀ ਕਿੱਟ ਆ।
ਹੈਂ,
ਟੀ ਕਿੱਟ ਆ ਤੇ ਕੌਫੀ ਕਿੱਟ ਆ।
ਅੱਛਾ ਅੱਛਾ, ਆਹ ਕੀ? ਆਹ ਲੋਕ ਹੈ, ਇਹਦੇ ਵਿੱਚ ਸੋਨਾ ਰੱਖਿਆ ਇਹਨਾਂ ਨੇ।
ਆ ਜੇ ਮੱਛਰ ਬਹੁਤਾ ਲੜੇ ਤੇ ਲਾ ਲਿਓ।
ਮੱਛਰ ਲੜੇ ਤੇ ਉਹ ਲੈ ਖੱਲਰ ਗਏ ਸਭ ਕੁਝ। ਲੈ ਉਹ ਆਪ ਨਹੀਂ ਲਾਉਂਦੇ, ਜਿੰਨਾ ਉਹਦਾ ਮਾੜਾ ਹਾਲਾਤ ਹੋਏ, ਘੱਟਾ ਕੰਨਾ ਚੜਿਆ ਉਹਦੇ ਉੱਤੇ। ਚਲੋ ਚੱਲੀਏ ਹੁਣ।
ਇਹਦੇ ਵਿੱਚ ਸੌਸ ਵਗੈਰਾ ਹੈ।
ਹਾਂ, ਸੌਸ ਪਈ ਹੋਈ।
Tomato sauce.
ਚਲੋ ਠੀਕ ਹੈ, ਚੱਲੀਏ ਹੁਣ।
ਚਲੋ ਜੀ।
ਚੱਲ ਆ ਚੰਗਾ ਹੈ, ਮੇਰੀ ਗੁੜੀਆ ਦੀ ਥੋੜ੍ਹੀ ਜਿਹੀ ਨੀਂਦ ਪੂਰੀ ਹੋ ਗਈ, ਨਹੀਂ ਤੇ ਬਹੁਤ ਤੰਗ ਕਰਨ ਡਈ ਸੀ ਇਹ ਵੀ। ਚੱਲ ਓਏ ਚੱਲੀਏ ਜੇ ਜਾਣਾ ਪਾਪਾ ਕੋਲ ਹੈਂ। ਆਹ ਦੇਖੋ, ਹੁਣ ਆਪਾਂ ਇੱਧਰ ਨੀਚੇ ਆ ਗਏ ਆ ਤੇ ਪੌੜੀਆਂ ਹੋਰ ਨੀਚੇ ਆ ਗਈਆਂ ਨੇ। ਇੱਧਰ ਵੀ ਆ ਬੈਠਣ ਵਾਸਤੇ ਜਗ੍ਹਾ ਬਣੀ ਹੋਈ ਆ। ਆਹ ਬੜੀ ਵਧੀਆ ਲੜੀਆਂ ਜਿਹੀਆਂ ਲਾਈਆਂ ਇਹਨਾਂ ਨੇ ਯਾਰ, ਪਰ ਜਗਾਉਣ ਹੀ ਨਹੀਂ ਡੇ। ਆ ਚੇਅਰ ਲੱਗੀਆਂ ਹੋਈਆਂ ਨੇ ਦੋ। ਇਹ ਤੋਂ ਬੈਕ ਸਾਈਡ ਇੱਧਰ ਉਹ ਆਪਣਾ ਭਾਜੀ ਹੁਣੀ ਰਹਿੰਦੇ ਜਿੰਨਾਂ ਕੋਲ ਆਪਾਂ ਆਏ ਆ, ਉਹਨਾਂ ਦੇ ਰੂਮ ਰਾਮ ਵਗੈਰਾ ਨੇ ਇੱਧਰ। ਹਾਂ, ਸਾਰੇ ਇੱਧਰ ਆ ਜਗ੍ਹਾ ਜਿਹੜੀ ਉਹ ਇਹ ਉਹ ਰਹਿੰਦੇ ਨੇ ਤੇ ਇੱਧਰ ਬੈਕ ਸਾਈਡ ਇਹਨਾਂ ਨੇ ਅੱਗ ਉੱਗ ਬਾਲੀ ਆ ਇੱਧਰ। ਅੱਛਾ, ਆਹ ਘਾਹ ਲੱਗਾ ਹੋਇਆ ਆ, ਠੀਕ ਹੈ। ਇਹ ਕੋਲੇ ਆ ਕਿ ਹੋਰ ਕੀ? ਬੱਲੇ ਬੱਲੇ ਬੱਲੇ, ਬਹੁਤ ਠੰਡ ਆ ਯਾਰ ਹੁਣ। ਹੁਣ ਹੁਣ ਠੰਡ ਕਹਿੰਦੀ ਆ ਵੀ ਮੈਂ ਪੂਰੀ ਆ ਕਿ ਨਹੀਂ। ਆਪ ਕਿੱਥੇ ਚਲ ਗਏ ਘਰ ਦੇ ਮੈਂਬਰ ਅੰਦਰ?
ਬਣਾਉਣ ਡੇ ਹੋਣੇ ਉਹ।
ਆਹ ਰੁੱਖ ਜਿਹਾ ਕਿਵੇਂ ਦਾ ਲੱਗਣ ਡਿਆ ਹਨਾ, ਜਿੱਦਾਂ ਮ, ਵਾਲ ਜਿਹੇ ਹੁੰਦੇ ਠੰਡ ਲਮਕਣ ਦੇ।
ਨੀਚੇ ਪਾਈ।
ਵਿਊ ਥੱਲੇ ਹੁਣ ਥੱਲੇ ਥੱਲੇ ਪੱਥਰ ਹੀ ਹੋਣਾ। ਚਲੋ ਚੱਲੀਏ, ਇੱਧਰ ਚੱਲੇ ਹੁਣ ਦੀਦੀ ਹੁਣ ਵਾਲੇ ਰੂਮ ਦੇ ਵਿੱਚ। ਇੱਧਰ ਮਤਲਬ ਉਹ ਕੁਕਿੰਗ ਬੜੀ ਸ਼ਾਨਦਾਰ ਕਰਦੇ ਨੇ ਦੀਦੀ। ਆਓ ਤੁਹਾਨੂੰ ਵਿਖਾਉਂਦੇ ਆ। ਆਹ ਦੇਖੋ ਕਿੱਡਾ ਵਧੀਆ ਬਣਿਆ ਹੋਇਆ ਹੈ ਸਿਸਟਮ। ਆਹ ਦੇਖੋ ਇੱਧਰ ਵੀ ਸੇਮ ਹੀ ਸੇਮ ਬਣਿਆ ਹੋਇਆ ਹਨਾ। ਇਹ ਜਦੋਂ ਆਪਾਂ ਸਟਾਰਟਿੰਗ ਵਿੱਚ ਆਏ ਹਨਾ, ਇਹ ਉਹੀ ਹੈ ਨਾ ਜਦੋਂ ਸਟਾਰਟਿੰਗ ਵਿੱਚ ਐਂਟਰੀ ਕੀਤੀ ਆਪਾਂ। ਹਾਂ, ਠੀਕ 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 ਹੈ। ਅੱਛਾ ਅੱਛਾ, ਆਹ ਕੀ ਚੀਜ਼?
ਇਹ ਭਾਜੀ ਸਮਾਈਲੀਸ ਆ ਔਰ ਇਹ ਪੋਟੈਟੋ ਨਗਟ,
ਅੱਛਾ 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 ਅੱਛਾ, ਠੀਕ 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 ਹੈ
ਪਲੇਟ ਦੇਣਾ ਜੱਸੀ ਦੂਜਾ।
ਤੇ ਇਹ ਜਾਲੀ ਆਪਾਂ ਲਾਉਣ ਲੱਗੇ, ਬਾਰਬੀਕਿਊ ਚੱਲੇ ਬਾਹਰ।
ਠੀਕ ਹੈ। ਅੱਛਾ ਅੱਛਾ, ਤੇ ਦੀਦੀ ਹੁਣੀ ਇਹ ਕੁਕਿੰਗ ਕਰਦੇ ਨੇ, ਸ਼ੈਫ ਕਹਿ ਦਈਏ?
ਹਾਂਜੀ।
ਹਾਂ, ਸ਼ੈਫ ਆ। ਤੇ ਇਹ ਇਹ ਇਹੋ ਜਿਹੀਆਂ ਚੀਜ਼ਾਂ ਮਤਲਬ ਉਹ ਬੜੀ ਵਧੀਆ ਤਿਆਰ ਕਰ ਲੈਂਦੇ ਆ ਵੀ।
ਜਦੋਂ ਵੀ ਤੁਸੀਂ ਕਸੌਲ ਆਓ ਤੇ ਇੱਥੇ ਜ਼ਰੂਰ ਰੁਕੋ।
ਹਾਂ, ਤੇ ਉਹ ਤੁਹਾਡਾ ਆਪਣਾ ਕਾ ਹਾਂ ਕਸੌਲੀ, ਹਾਂ ਕਸੌਲੀ ਕਸੌਲੀ।
ਕਸੌਲੀ, ਕਸੌਲ ਨਹੀਂ, ਕਸੌਲੀ।
ਤੇ ਕਾਰਡ ਵਗੈਰਾ ਕੀ ਤੁਹਾਡਾ ਕਾਰਡ ਹੈਗਾ?
ਕਾਰਡ ਹੈਗਾ? ਹੈਗਾ, ਦਿਓ।
ਕਾਰਡ ਭਾਜੀ ਵੀ ਕਾਰਡ ਖਤਮ ਹੋਇਆ।
ਚਲੋ ਉਹ
ਹਾਈਡਵੇ ਕਸੌਲੀ ਹੈ ਘਰ ਦਾ ਨਾਮ।
ਓਕੇ ਓਕੇ ਓਕੇ
ਹਾਂਜੀ।
ਤੇ ਇਹ ਆਪਣਾ ਨੀਅਰ ਬਾਈ ਰਮਾਂਡਾ ਹੋਟਲ, ਬਿਲਕੁਲ ਆਪੋਜ਼ਿਟ ਆ ਰਮਾਂਡਾ ਹੋਟਲ ਦੇ। ਕਸੌਲੀ ਜਦੋਂ ਜਾਂਦੇ ਆ, ਸਨਾਵਰ ਗਾਉਂ ਪਹਿਲੇ ਆਉਂਦਾ ਥੋੜਾ ਜਿਹਾ, ਕਸੌਲੀ ਤੋਂ ਪੰਜ ਛੇ ਕਿਲੋਮੀਟਰ ਪਹਿਲੇ।
ਓਕੇ,
ਤੇ ਕੰਟੈਕਟ ਨੰਬਰ ਹੈ nine five one seven seven three five six seven seven, nine five one seven seven three five six seven seven।
ਇੱਕ ਵਾਰੀ ਫੇਰ ਰਿਪੀਟ ਕਰ ਦਿਓ ਨੰਬਰ,
ਜਦੋਂ ਵੀ ਕਿਸੇ ਨੇ ਆਉਣਾ ਹੋਵੇ, ਭਾਈ ਦੇ ਥਰੂ ਆਵੇ ਤੇ ਅਸੀਂ ਉਹਨੂੰ ਡਿਸਕਾਊਂਟ ਕਰਾਂਗੇ, ਚਾਲੀ ਪਰਸੈਂਟ ਡਿਸਕਾਊਂਟ ਦੇਵਾਂਗੇ।
ਤੇ ਡਿਸਕਾਊਂਟ ਕਰ ਦਾਂਗੇ। ਆ ਜਿਉਂਦੇ ਰਹੋ। ਆ ਚੱਕ ਵੀ ਆ, ਤੇ ਇਹਨੇ ਗੱਲ ਕਰੀ ਵੀ ਕਿਸੇ ਨੂੰ ਫਾਇਦਾ ਤੇ ਹੋਵੇ ਯਾਰ।
ਬਿਲਕੁਲ, ਹਾਂ ਹਾਂ
ਨਹੀਂ, ਆਪਣਾ ਵਲੌਗ ਦੇਖਦੇ ਆ ਜਿਹੜੇ ਇੱਧਰ ਘੁੰਮਣਾ ਹੁਣ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਜੋ ਵੀ ਇਹ ਵਲੌਗ ਵੇਖ ਕੇ ਆਏਗਾ ਭਾਈ ਦਾ, ਭਾਈ ਦਾ ਨਾਮ ਲਏਗਾ, ਅਸੀਂ ਡਿਸਕਾਊਂਟ ਜ਼ਰੂਰ ਦੇਵਾਂਗੇ।
ਲਓ ਜੀ, ਧੰਨਵਾਦ। ਲੈ ਇੰਨਾ ਮਾਣ ਹੋ ਜਾਊਗਾ ਯਾਰ ਆਪਣੇ ਜਿਹੜੇ ਸਬਸਕ੍ਰਾਈਬਰ ਨੇ।
ਬਿਲਕੁਲ ਜੀ, ਬਿਲਕੁਲ। ਇਹ ਆਪਣਾ
ਉਹਦਾ ਬੁਕਿੰਗ ਸਾਡੀ ਮੇਕ ਮਾਈ।
ਇੱਧਰ ਦੇਖੋ, ਇਹ ਇਹ ਹੈਗੀਆਂ।
ਇਹ ਸਟਫ ਮਸ਼ਰੂਮ ਹੈ।
ਓਕੇ, ਠੀਕ ਠੀਕ ਓਕੇ ਓਕੇ ਓਕੇ
ਸਟਫ ਮਸ਼ਰੂਮ, ਇਹਦੇ ਵਿੱਚ ਸਟਫ ਕੀਤਾ ਗਿਆ ਹੈ ਪਨੀਰ,
ਪਨੀਰ ਸਟਫ ਕੀਤਾ ਹੈ।
ਠੀਕ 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 ਹੈ। ਅੱਛਾ, ਇਹ ਸਾਰਾ ਚੈਂਬਰ ਤੇ ਹੋਏਗਾ
ਬਾਕੀ ਪਨੀਰ
ਹਾਂਜੀ।
ਹਾਂਜੀ ਬਾਰਬੀਕਿਊ ਹੋਏਗਾ ਜੀ।
ਰੈਡੀ ਮਾਲ। ਅੱਛਾ, ਬਾਰਬੀਕਿਊ, ਠੀਕ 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 ਹੈ। ਅੱਛਾ ਅੱਛਾ ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਉਹ ਤਾਂ ਕੋਈ ਦਿੱਕਤ ਨਹੀਂ।
ਬਾਕੀ ਤਿਆਰ ਕਰਦੇ ਪਏ ਆ, ਥੋੜਾ ਲੇਟ ਹੋ ਗਿਆ।
ਇਹ ਉਹ ਇਹ ਤੇ ਉਹ ਇਹ ਤੇ ਇਹ ਤੇ ਆਪਣਾ ਮਤਲਬ ਘਰ ਦਾ ਸਿਸਟਮ ਹੈ, ਤਾਂ ਥੋੜਾ ਲੇਟ ਹੋ ਗਿਆ, ਉੱਦਾਂ ਕੋਈ ਗੱਲ ਨਹੀਂ ਐਵੇਂ ਹਨਾ।
ਇਸ ਤੋਂ ਬਾਅਦ ਡਿਨਰ ਕੀ ਬਣਾਈਏ ਭਾਜੀ?
ਜੇ ਬਗਾਨਾ ਹੋਵੇ ਫਿਰ ਬੰਦਾ ਮਿੰਟੋ ਮਿੰਟ ਖਵਾ ਦੇ।
ਹਾਂ, ਉਹਦਾ ਜੀ ਉਹਦਾ ਉਹਦਾ ਸਰ ਅਸੀਂ ਨੌਂ ਤੀਹ ਤੋਂ ਬਾਅਦ ਆਰਡਰ ਨਹੀਂ ਲੈਂਦੇ, ਨੌਂ ਤੀਹ closing।
ਅੱਛਾ ਅੱਛਾ ਅੱਛਾ, Okay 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 ਠੀਕ ਹੈ।
guest ਨੂੰ।
ਗੈਸਟਾਂ ਵਾਸਤੇ ਨੌਂ ਤੀਹ ਕਲੋਜ਼ਿੰਗ, ਤੇ ਜੇ ਆਪਣਾ ਰਿਸ਼ਤੇਦਾਰ ਆਵੇ ਫਿਰ ਤੁਹਾਨੂੰ ਪਤਾ ਹੀ ਆ।
ਓਕੇ ਓਕੇ,
ਤੇ ਤੁਸੀਂ ਇਹ ਦੱਸੋ, ਇਸ ਤੋਂ ਬਾਅਦ ਡਿਨਰ ਕੀ ਲਓਗੇ?
ਹੋ ਜਾਂਦਾ ਹੋ ਜਾਂਦਾ। ਨਹੀਂ ਨਹੀਂ, ਬਸ ਇਹੀ ਚੀਜ਼ ਖਾਣੀ ਯਾਰ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ।
ਆਹ ਕੀ ਚੀਜ਼, ਇੱਕ ਛੋਟੀ ਫਰਿੱਜ ਲੱਗੀ ਹੋਈ ਆਹ ਵਾਲੀ,
ਹਾਂਜੀ,
ਹਾਂਜੀ।
ਇਹ ਫਰਿੱਜ ਲੱਗੀ ਹੋਈ ਛੋਟੀ।
ਫਰੀਜ਼ਰ ਆ,
ਓਕੇ ਓਕੇ ਓਕੇ, ਠੀਕ ਹੈ।
ਡੀਪ ਫਰੀਜ਼ਰ ਹੈ।
ਫਰੀਜ਼ਰ ਵਿੱਚ ਸਾਰਾ ਕੁਝ, ਜਿੱਦਾਂ ਮੰਨ ਲਓ ਕਿ ਇਹਦੇ ਵਿੱਚ ਅਸੀਂ ਚਿਕਨ ਵਗੈਰਾ ਰੱਖਿਆ, ਫਰੀਜ਼ ਰੱਖ, ਜਿਹੜੀਆਂ ਫਰੀਜ਼ ਕਰੀਦੀਆਂ, ਫਰੀਜ਼ ਕਰਨੀਆਂ, ਕਿਉਂਕਿ ਸਰ ਤੁਹਾਨੂੰ ਪਤਾ ਹੀ ਹੈ ਜਿੱਦਾਂ ਗੈਸਟ ਕਈ ਵਾਰੀ ਆ ਜਾਂਦੇ ਆ ਤੇ ਕਈ ਵਾਰੀ ਲੇਟ ਨਾਈਟ ਆਉਂਦੇ ਆ ਤੇ ਕਹਿ ਦਿੰਦੇ ਆ ਕਿ ਅਸੀਂ ਚਿਕਨ ਖਾਣਾ।
ਮਤਲਬ ਹਾਂ, ਜਿਹੜੀ ਚੀਜ਼ਾਂ ਫਰੀਜ਼ ਕਰਨੀਆਂ ਹੁਣ ਪੂਰੀਆਂ, ਹਾਂ ਪੂਰੀਆਂ ਜਿਹੜੀਆਂ ਫਰੀਜ਼ ਕਰਨੀਆਂ ਹੁਣ, ਮੈਂ ਸਮਝ ਗਿਆ। ਠੀਕ ਠੀਕ ਠੀਕ। ਹਾਂ ਹਾਂ ਹਾਂ, ਚਿਕਨ ਖਾਣਾ ਆ, ਉਹ ਫਰੀਜ਼ ਹੋਇਆ ਫਿਰ ਉਹ ਮਤਲਬ ਸਮੈਲ ਵਗੈਰਾ ਨਹੀਂ ਮਾਰਦਾ।
ਤੇ ਹੁਣ ਤੁਸੀਂ ਕਿਉਂਕਿ ਇਹਦੇ ਵਿੱਚ ਜੋ ਵੀ ਹੈ ਨਾ, ਸਾਡਾ ਦੋ ਤਿੰਨ ਦਿਨ ਪਹਿਲੇ ਤੋਂ ਲਿਆ ਕੇ ਰੱਖਿਆ ਹੁੰਦਾ, ਕੋਈ ਜ਼ਿਆਦਾ ਪੁਰਾਣਾ ਨਹੀਂ ਹੁੰਦਾ, ਕਿਉਂਕਿ ਅਸੀਂ ਫਰੈਸ਼ ਰੱਖਦੇ ਆ ਸਾਰਾ ਕੁਝ।
ਓਕੇ ਓਕੇ ਓਕੇ, ਠੀਕ ਹਾਂ। ਨਹੀਂ, ਸਹੀ ਹੈ, ਸਹੀ ਸਹੀ ਸਹੀ।
ਔਰ ਖਾਣਾ ਵੀ ਤੁਸੀਂ ਵੇਖੋ ਕਿਦਾਂ ਫਰੈਸ਼ ਪਕਾਉਂਦੇ ਆ ਆਪਾਂ, ਕੋਈ ਇਦਾਂ ਦੀ ਚੀਜ਼ ਨਹੀਂ ਹੈ ਮਾਰਕੀਟ ਤੋਂ ਲਿਆਂਦੇ ਫਰੈਸ਼ ਹੋ।
ਓਕੇ ਓਕੇ, ਇਹ ਦੁੱਧ ਆ, ਇਹ ਮੈਨੂੰ ਪਤਾ ਨਹੀਂ ਲੱਗਾ ਫਰੀਜ਼ਰ, ਠੀਕ ਹੈ, ਜਿਹੜੀ ਚੀਜ਼ ਫਰੀਜ਼ ਹੋ ਜੇ ਉਹਦੇ ਵਾਸਤੇ।
ਮੈਂ
ਖਾਧਾ ਹੀ ਆ ਬਾਹਰ।
ਲੈ ਵੀ ਵਾਕਿਆ ਵੀ ਉਹ ਬੜੀ ਘੈਂਟ ਚੀਜ਼ ਤਿਆਰ ਕਰਨ ਦੇ ਹੈ ਦੀਦੀ, ਹੈ ਦੀਦੀ ਜੀ।
ਇਹਦੇ ਕਰਨਾ ਆਇਲ ਉਹ ਕਰਨਾ।
ਉਹ ਮੈਂ ਕਿਹਾ ਬੜੀ ਘੈਂਟ ਚੀਜ਼ ਤਿਆਰ ਕਰਨ ਦੇ, ਉਹਨਾਂ ਨੂੰ ਪਤਾ ਲੱਗ ਗਿਆ
ਆਹ ਉਹੀ ਲਿਆਉਂਦੇ ਹੁੰਦੇ ਘਰੇ, ਬੜਾ ਸਵਾਦ ਬਣਦਾ।
ਹਮ।
ਹੈ।
ਅਸੀਂ ਵੀ ਲਿਆਉਂਦੇ ਹੁੰਦੇ ਸੀ ਪਾਹਾ।
ਮੈਂ ਵੀ ਲਿਆਂਦੇ ਨੇ ਸਮਾਈਲੀ ਵਾਲੇ।
ਲੈ ਵੀ ਆ ਵਧੀਆ
ਸਮਾਈਲੀ
ਔਰ ਜੋ ਡੀਪ
ਕੋਲੇ ਕੋਲੇ ਕਾਲੇ
ਵਾਲਾ ਨਹੀਂ ਲਿਆਂਦਾ।
ਫਰਾਈ ਕਰੀਦਾ ਨਾ,
ਪਹਿਲਾਂ ਲਿਆ ਕੇ ਰੱਖੇ ਹੋਣੇ ਨਾ ਸਾਰਾ ਸਿਸਟਮ।
ਹੁਣ ਤੇ ਡੀਪ ਫਰਾਈ ਕਰਨਾ ਵਾ।
ਸਰ, ਡੀਪ ਫਰਾਈ ਨਹੀਂ ਕਰੀਦਾ, ਡੀਪ ਫਰਾਈ ਕਰਤਾ ਤੇ ਫਿਰ
ਹਾਂ।
ਹਾਂ, ਉਧਰ ਵੇਖੋ, ਆਹ ਚੀਜ਼ ਬੜੀ ਘੈਂਟ ਆ ਵੀ, ਇਹਦੇ ਨਾਲ ਮਤਲਬ ਜੁੜੂਗਾ ਨਾ, ਹਨਾ?
ਤੇ। ਹਾਂਜੀ ਹਾਂਜੀ ਹਾਂਜੀ
ਹਮ।
ਨਾ ਉਹਦਾ ਕਰਕੇ ਲਾਉਣ ਦੇ ਨਾ।
ਹਾਂਜੀ, ਚਿਪਕ ਜਾਂਦਾ ਨੀਚੇ।
ਹਾਂ ਹਾਂ, ਸਹੀ ਸਹੀ ਹੈ।
ਪਾਣੀ ਵੀ ਲਿਆਉਣਾ ਪੈਣਾ ਤੇ
ਆਹ ਵਧੀਆ ਚੀਜ਼ ਹੈ ਯਾਰ।
ਹੈਲੋ, ਆ ਸਟੇਟ।
ਕੀਤਾ ਜੀ।
ਇਹ ਭਾਜੀ ਪਾਣੀ ਪਾਇਆ ਵਾ।
ਮੁਕੇਨ ਹਨਾ,
ਇਹ
ਅੱਛਾ, ਪ-
ਮੁਕੇਨ।
ਪਤਾ ਕੀ ਗੱਲ ਆ, ਜੇ ਜ਼ਿਆਦਾ ਅੱਗ ਅੱਗ ਨੋਰਮਲ ਹੋ ਜਾਂਦੀ ਹੈ ਨਾ, ਜ਼ਿਆਦਾ ਹਲਕੀ ਹਲਕੀ ਸੇਕ ਨਾਲ ਬਣੂਗਾ, ਸੇਕ ਜ਼ਿਆਦਾ ਸੀਗਾ।
ਪਾਣੀ। ਅੱਛਾ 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 ਅੱਛਾ, ਠੀਕ ਹੈ। ਅੱਛਾ, ਉਹਦੇ ਕਰਕੇ ਕੀਤਾ ਹੈ।
ਹਾਂਜੀ।
ਠੀਕ ਹੈ, ਇਹ ਵੀ ਗੱਲ ਸਹੀ ਹੈ।
ਉਹਨਾਂ ਨੂੰ ਨੌਲੇਜ।
ਖਾਵੇ ਕੋਈ ਮੈਨੂੰ।
ਇਹ ਜ਼ਹਿਰ ਖਾਵੇ ਕੋਈ, ਮੈਨੂੰ ਫਰਕ ਨਹੀਂ ਆਈ। ਬੱਲੇ, ਆਪਾਂ ਤਾਂ ਖਾਵਾਂਗੇ ਕਹਿ ਫਿਰ ਚਾਂਪਾਂ। ਨਹੀਂ, ਚਾਂਪਾਂ ਨਹੀਂ ਆ ਇਹ ਭਾਜੀ, ਟਿੱਕਾ ਪਨੀਰ ਕਹਿੰਦੇ ਕਿ ਇਹਨੂੰ ਕੀ ਕਹਿੰਦੇ ਆ?
ਮੈਂ ਤੇ ਵੈਸੇ ਲੈ ਗਈ।
ਪਨੀਰ ਟਿੱਕਾ ਜੀ।
ਆ ਪਨੀਰ ਟਿੱਕਾ ਭਾਈ, ਟਿੱਕਾ ਪਨੀਰ ਨਹੀਂ ਕਹਿ ਸਕਦੇ ਕਿ ਪਨੀਰ ਟਿੱਕਾ ਹੁੰਦਾ?
ਮੈਂ ਸਨੈਪਚੈਟ ਪਾਉਣੀ ਹੁੰਦੀ ਬਸ।
ਜੋ ਦਿਲ ਕਰਦਾ ਕਹਿ ਲੋ ਯਾਰ,
ਹਮ।
ਠੀਕ
ਇਹ ਖਾਣ ਵਾਲੇ ਤੇ ਡਿਪੈਂਡ ਹੈ ਜੋ ਕਵੇ ਯਾਰ।
ਆ, ਇਹ ਤਾਂ ਗੱਲ ਹੈਗੀ ਆ। ਭਾਜੀ ਨਾਲ ਬਹਿ ਜਾ ਬਹਿ ਜਾ ਕਰਾਤੀ ਮੈਂ ਕਿਹਾ।
ਕੁੱਕ ਗਿਆ।
ਬਹਿ ਜਾ ਬਹਿ ਜਾ ਸੀ।
ਅਜੇ ਤੇ ਯਾਰ ਭਾਜੀ ਲਿਆਂਦਾ ਨਹੀਂ ਕੁਛ ਯਾਰ, ਨਾ ਸੋਇਆ ਚਾਂਪ ਲਿਆਂਦੀ ਨਾ ਕੁਛ ਲਿਆਂਦਾ, ਮਿਲੀ ਨਹੀਂ ਇੱਥੋਂ।
ਉੱਥੇ ਤੁਸੀਂ ਕੀ?
ਉਹ ਉੱਥੇ ਨਾ ਆਈ ਲਵ ਕਸੌਲੀ ਲਿਖਿਆ, ਬੰਦ ਕਰਤਾ ਉਹਨਾਂ।
ਨਹੀਂ ਨਹੀਂ,
ਨਹੀਂ ਨਹੀਂ, ਆ ਆ ਡਰਾਈਵਰ ਦਾ ਰੂਮ ਤੇ ਇੱਕ ਤੁਸੀਂ ਬੰਕ, ਪਤਾ ਨਹੀਂ ਕਿਹੜਾ ਰੂਮ ਕਹਿੰਦੇ।
ਜਿਹੜਾ ਬੰਕ
ਬੰਕ ਬੈੱਡ ਬਣਾਇਆ, ਜਿੱਦਾਂ ਥੱਲੇ ਉਹ ਆ ਤੇ ਉੱਤੇ ਬੈੱਡ ਬਣਾਇਆ,
ਹਾਂ।
ਉਹ
ਥੱਲੇ ਕਮਰਾ।
ਉਹ ਤੁਸੀਂ ਮਾਰਨਿੰਗ ਵਿਖਾਓਗੇ ਹੁਣ?
ਵੇਖਣਾ ਅਸੀਂ ਸਵੇਰੇ ਮੈਂ।
ਹੁਣੇ ਦਿਖਾ ਦਿੰਦੇ, ਚਲੋ ਬਸ ਇਹਨਾਂ ਦਾ ਧਿਆਨ ਰੱਖਿਓ ਮਾੜਾ ਜਿਹਾ, ਆ ਜਾਓ।
ਆ
ਨਹੀਂ, ਕੋਈ
ਤੁਸੀਂ ਦੋਵੇਂ
ਅੱਛਾ ਅੱਛਾ।
ਨਾ, ਫਿਰ ਅਸੀਂ
ਵੇਖ ਆਓ।
ਆ ਚਮਟਾ ਫੜ, ਅਸੀਂ ਆਉਣੇ ਆ।
ਸਾਰਿਆਂ ਨੇ।
ਵੀ ਭਾਜੀ ਸੱਚ ਉਹ ਚੀਜ਼ ਇਹ ਇਹ- ਇਹ ਤੁਸੀਂ ਦੱਸੇ, ਇਹ ਗੱਲ ਸ- ਸੱਚੀ ਹੈ ਨਾ ਵੀ ਚੀਤਾ ਜਿਹੜਾ ਇੱਥੇ ਅ, ਤੇਂਦੂਆ ਆਇਆ ਹੈ ਨਾ?
ਆਹ ਦਰਵਾਜ਼ਾ ਖੁੱਲ੍ਹਾ ਸੀ, ਆਹ ਆਹ ਦੇਖੋ, ਤੁਹਾਨੂੰ ਦਿਖਾਉਣਾ। ਆਹ ਦਰਵਾਜ਼ਾ ਖੁੱਲ੍ਹਾ ਸੀਗਾ ਤੇ ਜਾਲੀ ਵਾਲਾ ਦਰਵਾਜ਼ਾ ਬੰਦ ਸੀਗਾ।
ਅੱਛਾ, ਆਹ ਵਾਲਾ ਦਰਵਾਜ਼ਾ। ਅੱਛਾ। ਅੱਛਾ।
ਇੱਥੇ ਬੈਠਾ ਸੀਗਾ।
ਅੱਛਾ, ਇੱਥੇ ਬੈਠਾ ਹੈਗਾ।
ਪਹਿਲਾਂ ਇੱਧਰ ਨੂੰ ਗਿਆ ਤੇ ਮੈਂ ਸੋਚਿਆ ਕੁੱਤਾ ਵਾ।
ਅੱਛਾ ਅੱਛਾ ਅੱਛਾ।
ਮੈਂ ਬਾਹਰ ਨਿਕਲਣ ਲੱਗਾ, ਮੇਰੇ ਜਿੱਦਾਂ ਹੀ ਬਾਹਰ ਨਿਕਲਣ ਲੱਗਾ ਮੇਰਾ ਧਿਆਨ ਪੈ ਗਿਆ।
ਓਹੋ, ਨਹੀਂ ਤੇ ਉਹਨੇ ਲੱਤ ਲੁੱਤ ਫੜ ਦੇਣੀ ਸੀਗੀ।
ਤੇ ਉਹ ਧਾਰੀ ਜਿਹੀ ਚ- ਚੀਤਾ ਸੀਗਾ ਤੇ ਮੈਂ ਧਿਆਨ ਪੈ ਗਿਆ ਤੇ ਬਾਅਦ ਵਿੱਚ ਮੈਂ ਜਦੋਂ ਇੱਦਾਂ ਬਾਹਰ ਨੂੰ ਵੇਖਿਆ, ਉਹਨੇ ਮੇਰੇ ਵੱਲ ਨੂੰ ਵੇਖ ਕੇ ਦਿਹਾੜਿਆ ਜਿਹਾ।
ਅੱਛਾ।
ਫਿਰ ਮੇਰੀ ਮਿਸਿਸ ਵੀ ਆ ਗਈ, ਸਾਰਿਆਂ ਨੇ ਦੇਖਿਆ।
ਉਹ ਤੁਹਾਡਾ ਭਲਾ ਹੋ ਜੇ।
ਤੇ ਆਪਾਂ ਪੰਦਰਾਂ ਵੀਹ
ਨਹੀਂ ਤੇ
ਇੱਥੇ ਇੱਥੇ ਬੈਠਾ
ਮਿੰਟ ਬੈਠ ਇੱਥੇ, ਪੰਦਰਾਂ ਵੀਹ ਮਿੰਟ।
ਨਹੀਂ, ਉਹ ਆ ਕਿੱਦਾਂ ਗਿਆ?
ਇੱਧਰੋਂ ਆ ਗਈ ਇਹ ਸਾਰੇ।
ਆ ਕਿੱਦਾਂ ਦੱਸ ਭਾਜੀ ਨੂੰ ਕੀ ਪਤਾ ਕਿੱਦਾਂ ਆ ਗਿਆ।
ਥੱਲੇ ਜੰਗਲ ਆ ਬਾਬਾ।
ਨਹੀਂ, ਏਦਾਂ ਏਦਾਂ ਆਇਆ ਨਾ ਉੱਪਰੋਂ ਥਾਣੀ।
ਉਹਦੀ ਛਾਲ ਇੰਨੀ ਆ ਨਾ, ਐ ਪੂਰਾ ਘਰ ਟੱਪ ਜਾਂਦਾ।
ਬਹੁਤ ਜੰਪ ਆ ਉਹਦਾ।
ਯਾਰ, ਆਪਾਂ ਇੱਥੇ ਬੈਠੇ ਫਿਰ ਰਮਾਨ।
ਨਹੀਂ ਆ, ਇਦਾਂ ਨਹੀਂ, ਲਾਈਟ ਚੱਲਦੀ ਤੇ ਨਹੀਂ ਹੁੰਦਾ,
ਲੈ, ਲਾਈਟ ਜਗਦੀ ਤੇ ਨਹੀਂ ਆਉਂਦਾ ਵੀ।
ਤੇ ਤੁਸੀਂ ਹਨੇਰੇ ਚ ਕੀ ਕਰ ਰਹੇ ਹੋ ਬਾਹਰ?
ਨਹੀਂ ਨਹੀਂ, ਮੈਂ ਮੇਰੇ ਚ ਤਾਕਤ ਬੜੀ, ਮੈਂ ਤੈਨੂੰ ਭੜਕਾ ਭੜਕਾ ਮਾਰਨਾ ਪਰਾਂ ਨੂੰ।
ਹੱਥ ਨਹੀਂ ਹੁੰਦਾ।
ਸੰਦੀਪ ਕਹਿੰਦੀ ਭਾਜੀ ਇਹ ਬੂਹਾ ਖੋਲਦੇ ਭੱਜਾਂ ਭੱਜਾਂਗੇ ਤੇ ਸਹੀ ਜੇ ਤੇਂਦੂਆ ਆ ਗਿਆ।
ਨਹੀਂ ਨਹੀਂ, ਲਾਈਟ ਚੱਲਦੀ ਤੇ ਨਹੀਂ ਹੁੰਦਾ ਬਿਲਕੁਲ।
ਸਹੀ ਆਉਂਦੇ, ਆਵਾਜ਼ ਆਈ।
ਆਵਾਜ਼ ਆਈ ਤੇਂਦੂ ਦੀ ਵਾਕਈ।
ਇਹ ਅੰਦਰੋਂ ਆਉਂਦੀ ਹੈ।
ਪਰਛਾਵੇਂ ਤੋਂ ਹੀ ਡਰ ਗਈ ਮੈਂ ਤਾਂ।
ਮੈਂ ਇੱਕ ਮਿੰਟ।
ਭਾਜੀ ਇਹਨਾਂ ਨੂੰ ਕੀ ਹੋ ਗਿਆ?
ਭੱਜ ਗਏ ਭਰਾਵਾ।
ਉਹ ਕੀ ਹੋ ਗਿਆ ਉਹ ਭਰਾ, ਤੇਂਦੂਆ ਕਿੱਥੋਂ ਆਇਆ?
ਸਿੰਗਰ ਕਿਹੜਾ ਸੀ?
ਓ ਆ ਕੀ ਆ ਕੀ ਬਣਾਤਾ, ਆ ਕੀ
ਸਿੰਗਰ deep matharu ਆ ਵੀ ਸਿੰਗਰ।
ਅੱਛਾ, ਗਾ ਲੈਂਦੇ ਭਾਈ?
ਬਣਾਤਾ ਓਏ।
ਹਾਂ।
ਲੈ
ਆ ਜਿਹੜੀ ਇੱਥੇ ਲੱਥ ਗਈ ਹੋਈ
ਭਾਈ ਸੁਣਾਓ ਫਿਰ ਕੋਈ।
ਭਾਜੀ ਸਿੰਗਰ ਸਿੰਗਰ ਭਾਜੀ ਆ ਕੰਡੇ ਜੇ ਚੱਲ ਜਾਣਾ ਵਾ ਸਵੇਰੇ।
ਨਹੀਂ ਜਾਣ ਦਿੰਦੇ ਸਵੇਰੇ, ਕੱਲ ਵੀ ਇੱਧਰ ਹੀ ਜਾਣਾ।
ਆਹੋ, ਓਹ ਭਰਤਾ ਸਾਰਾ ਹੀ। ਚਲੋ ਇਹ ਕੋਈ ਗੱਲ ਨਹੀਂ ਯਾਰ।
ਬਾਹਰ ਦੀ ਵਿੱਚ ਇਦਾਂ ਹੀ ਹੁੰਦਾ ਭਾਜੀ, ਭਰਿਆ ਜਾਂਦਾ।
ਨਹੀਂ ਨਹੀਂ, ਇਹ ਯਾਰ ਇਹ ਤਾਂ ਨਾਲੇ ਇਹ ਸਮਝ ਲਓ ਤੁਸੀਂ ਸਾਨੂੰ ਪਿਆਰ ਦੇਣ ਦੇ।
ਹੈ ਕੌਣ ਖਾ ਜੂਗਾ?
ਡੁੱਲ ਡੁੱਲ ਪੈਣ ਡਿਆ।
ਨੂਰ ਡੋਲ ਡੋਲ ਪੈਣ ਡਿਆ।
ਪਿਆਰ ਪਿਆਰ।
ਜਦੋਂ ਇੱਥੇ ਇਕੱਲਾ ਬੈਠਾ ਹੈ ਨਾ ਮਸਟਰਡ।
ਯਾਰ, ਕਸਟਰਡ ਤੇ ਤੁਸੀਂ
ਆ ਕਸਟਰਡ ਤੇ
ਮੈਂ ਉਹੀ
ਖਾਧਾ ਹੀ ਆ।
ਮੈਂ ਖਾਦਾ ਹੈ ਹਾਂ, ਤੇ ਆ
ਆ ਤੇ
ਤੇ
ਆਹ ਜਿਹੜੇ ਵਿੱਚ ਉਹਨਾਂ ਨੇ ਪਾ
ਇਹ ਯਾਰ,
ਭੂਆ ਹੋਣਾ ਸਾਡੀ
ਦਿੱਤਾ ਵਾ
ਇਹ ਇੱਧਰ
ਪਟਿਆਲੇ।
ਸਟ੍ਰਾਬੇਰੀ
ਇੱਧਰ ਤੁਸੀਂ ਜਿੱਧਰ ਮਰਜ਼ੀ ਆ ਜਾਓ,
ਸਟ੍ਰਾਬੇਰੀ ਪਾਈ ਹੋਈ ਹੈ। ਹਾਂ,
ਤੁਸੀਂ ਪਟਿਆਲੇ ਤੋਂ ਭਾਜੀ?
ਜੰਮੂ ਕਸ਼ਮੀਰ, ਤੁਹਾਡੇ
ਹਾਂ।
ਨਹੀਂ,
ਇੱਧਰ
ਸਟ੍ਰਾਬੇਰੀ ਪਾਤੀ ਹੈ,
ਪਟਿਆਲੇ ਮੇਰੀ ਭੂਆ
ਇਹ ਸਪੈਸ਼ਲ
ਕਿੱਡੀ ਵਧੀਆ ਚੀਜ਼ ਬਣ
ਵਾ,
ਬਣਾਉਂਦੇ ਹਨਾ,
ਗਈ ਆ।
ਅੱਛਾ
ਫਰੂਟ ਵਗੈਰਾ ਵਿੱਚ ਪਾ ਕੇ।
ਉਹਨਾਂ ਕੋਲੇ ਖਾਦਾ ਸੀਗਾ, ਉਹ ਟੇਸਟ ਹੀ ਵੱਖਰਾ ਸੀ।
ਇਹ ਦਹੀਂ ਵਾਂਗੂ ਬਣ ਗਈ ਯਾਰ, ਹਨਾ?
ਏਦਾਂ ਨਾ ਕਰੋ ਯਾਰ, ਮਿਕਸ ਐ ਹੀ ਪਾ ਕੇ ਦੇ
ਭਾਈ, ਪਟਿਆਲੇ ਵਾਲੇ ਤੇ ਮਹਾਰਾਜਾ ਦੀ ਫੈਮਿਲੀ ਚ ਆਉਂਦੇ ਆ।
ਬਸ ਐ ਐ ਪਾਈ ਇਦਾਂ ਪਾਉਣੀ।
ਪਟਿਆਲੇ ਵਾਲੇ ਤੇ ਸ਼ਾਹੀ ਬੰਦੇ ਹੁੰਦੇ ਯਾਰ।
ਆਪੇ, ਪਤਾ ਨਹੀਂ ਕਿੱਦਾਂ ਏਦਾਂ ਹੀ।
ਉਹਨਾਂ ਨੂੰ ਹੀ ਦੋ।
ਕਿੱਦਾਂ ਪਾਈ ਦੀ ਭਾਜੀ? ਤੁਹਾਨੂੰ ਵੱਤਰੇ ਪਾਓ ਯਾਰ।
ਪਾਓ ਕੌਲੀਆਂ ਚ।
ਭਾਜੀ ਨੇ ਵੀ ਚਮਚ ਕੜਛੀ ਨਾ ਪਾਉਣੀ, ਭਾਜੀ ਨੇ ਪੈਰਾਂ ਨਾਲ ਪਾਉਣੀ ਤਾਂ ਤੁਸੀਂ ਤੇ ਭਾਜੀ ਨੇ।
ਮੈਨੂੰ ਪੱਤਰਕਾਰ ਦਾ ਮੈਂ ਵੀ ਪਹਿਲੀ ਵਾਰੀ ਪਾਉਣ ਲੱਗਾ। ਦੱਸੋ ਭਾਜੀ।
ਹਾਂ, ਉਹਨਾਂ ਨੇ ਮੈਂ ਇੰਨੀ ਨਹੀਂ ਜੀ ਖਾਣੀ ਇਹ।
ਬਸ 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 ਕਰੋ।
ਚਲੋ
ਕਿਉਂ?
ਆ ਵੀ ਖਾਣੀ ਹਲੇ ਆ ਵੀ
ਉਹਨਾਂ ਨੂੰ ਦੇ ਦਿਓ, ਉਹਨਾਂ ਨੇ ਜ਼ਿਆਦਾ ਖਾਣੀ ਹੈ। ਦੇ ਦੇ, ਹਾਂ
ਉਹ ਆਹ ਤਾਂ ਖਤਮ ਖੁਤਮ
ਬਸ ਕਰੋ, ਥੋੜਾ ਥੋੜਾ ਹੀ ਪਾਓ ਕਿ ਸਾਰਿਆਂ ਨੂੰ।
ਖਾ ਲੈਣੀ ਦੀਦੀ ਨੇ। ਦੇ ਜੇ ਡੂੰਘੇ ਚ ਖਾਓ, ਕੱਚ ਖਾਣੀ ਇਹ ਚ ਉਹ ਕੌਲੀ ਚ ਖਾਣੀ ਆ।
ਡੂੰਘਾ ਹੀ ਦੇ ਦੋ। ਨਹੀਂ ਦਓ ਹੁਣ ਫਿਰ ਸਾਰੇ ਬੈਠੇ ਰਹੋ।
ਨਹੀਂ, ਲਾ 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 ਲਾ
ਲਓ ਲਓ ਲਓ
ਉਹਨੇ ਕਹਿ ਹੀ ਦਿੱਤਾ ਜੇ।
ਲਾ ਲਾ ਲਾ, ਡੂੰਘਾ ਖਾਣ ਵਾਲੇ ਬਣੋ ਇਹ ਚ
ਆ ਵੀ ਛਕਣਾ ਹਲੇ ਆ
ਜੀ ਭਾਈ, ਤੁਸੀਂ ਦੱਸੋ, ਤੁਸੀਂ ਤੁਸੀਂ
ਕ- ਕੜਛੀ ਨਾਲ।
ਬਸ ਆ ਦੀਦੀ ਉਹਨਾਂ ਨੇ।
ਦੱਸੋ, ਤੁਸੀਂ ਦੱਸੋ।
ਮੈਂ ਮੈਂ ਤੇ ਲਾਸਟ ਤੇ ਥੋੜੇ ਜਿਹੇ ਬਿਲਕੁਲ ਐਵੇਂ
ਹਾਂਜੀ, ਲੈਣੀ ਆ, ਤੁਸੀਂ ਲਓ।
ਨਹੀਂ, ਦੱਸੋ ਹੁਣੇ ਤੇ ਲਾਸਟ।
ਮਾਈਨਰ ਜਿਹਾ ਕੰਮ। ਬਾ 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 ਬਾ
ਦੋ ਤੇ ਹੋਰ ਠੀਕ ਹੋ ਜਾਊਗਾ।
ਵੇਖ ਲਓ, ਤੁਸੀਂ ਕਹਿੰਦੇ ਵੀ ਸ਼ਾਇਦ ਦਿੰਦੇ ਨਹੀਂ ਹੋਣੇ, ਬਸ ਇਦਾਂ ਨਖਰੇ ਕਰਦੀ ਬਸ। ਆ ਕਿੱਡੀ ਵਧੀਆ ਚੀਜ਼ ਆ।
ਦੇਖੋ ਭਾਈ, ਮੇਰਾ ਐਸਟੀਮੇਟ ਐਸਟੀਮੇਟ ਦੇਖੋ ਮੇਰਾ।
ਹਾਂ, ਹੂੰ, ਕਿੰਨਾ ਇਹ ਤੇ ਸੱਤ ਆ।
ਆਹੋ, ਇਹ ਤਾਂ ਗਲਤ ਹੋ ਗਿਆ ਕਿ ਨਹੀਂ?
ਹਾਂ, ਨਹੀਂ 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 ਨਹੀਂ, ਠੀਕ ਆ, ਫਿਰ ਵੀ ਥੋੜੀ ਠੰਡ ਆ ਭਾਜੀ ਯਾਰ, ਅੱਤ ਹੋਈ ਪਈ ਪੂਰੀ।
ਅੱਜ ਹਵਾ ਨਹੀਂ ਚੱਲਦੀ ਪਈ।
ਆਪ ਸਾਡੇ ਇੱਥੇ ਨਾ ਏਦਾਂ।